ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੈਂ ਬਲਵੀਰ ਸਿੰਘ ਜੜੀਆ, ਪਿੰਡ ਧਰਮਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਿਸਾਨ ਵੀਰੋ, ਗਰਮੀ ਹੈ ਜਿਹੜੀ ਬਹੁਤ ਜ਼ਿਆਦਾ ਪੈ ਰਹੀ ਹੈ, ਉਹਦੇ ਨਾਲ ਜਿਹੜੇ ਸਾਡੇ ਬੂਟੇ ਨੇ ਉਹਨਾਂ ਦਾ ਬੜਾ ਨੁਕਸਾਨ ਹੋ ਰਿਹਾ, ਖਾਸ ਕਰਕੇ ਛੋਟੇ ਬੂਟਿਆਂ ਦਾ। ਇਹ ਸਾਡਾ ਕਠਾਰ ਦਾ ਬੂਟਾ ਹੈਗਾ ਜੀ, ਤੇ ਇਹਦੇ ਸਾਰੇ ਜਿਹੜੇ ਪੱਤੇ ਨੇ ਸੜ ਗਏ, ਤੇ ਇਹਨੂੰ ਅਸੀਂ ਗਰਮੀ ਤੋਂ ਬਚਾਉਣ ਲਈ ਉੱਤੇ ਹਰੇ ਰੰਗ ਦੀ ਜਿਹੜੀ ਜਾਲੀ ਪਾਈ ਹੈ ਤੇ ਹ- ਇਹਨੂੰ ਪਾਣੀ ਪਾਉਣ ਦੀ ਕੋਸ਼ਿਸ਼ ਕਰਦੇ ਆ ਦੋ ਦੋ, ਤਿੰਨ ਤਿੰਨ, ਚਾਰ ਚਾਰ ਦਿਨ ਬਾਅਦ, ਜਦੋਂ ਵੀ ਇਹ ਪਾਣੀ ਮੰਗਦਾ ਹੈ। ਇਸ ਕਰਕੇ ਜਿੰਨੇ ਵੀ ਫਲਦਾਰ ਬੂਟੇ ਨੇ, ਸਜਾਵਟੀ ਬੂਟੇ ਨੇ, ਉਹਨਾਂ ਨੂੰ ਲੋੜ ਮੁਤਾਬਕ ਅ, ਬੱਤਰ ਦੇ ਉੱਤੇ ਪਾਣੀ ਲਾਉਂਦੇ ਰਹਿਣਾ ਚਾਹੀਦਾ ਤਾਂ ਕਿ ਉਹ ਜਿਹੜੇ ਬੂਟੇ ਨੇ ਬਚਾਏ ਜਾ ਸਕਣ। ਸਾਡੇ ਫਾਰਮ ਦੇ ਉੱਤੇ ਨਿੰਬੂਆਂ ਦੇ ਬੂਟੇ ਨੇ, ਉਹਨਾਂ ਦੇ ਵੀ ਸਾਰੇ ਜਿਹੜੇ ਪੱਤੇ ਨੇ ਗਰਮੀ ਨੇ ਫੂਕਤੇ। ਕਿਸਾਨ ਵੀਰੋ, ਇਹ ਸਾਡੇ ਨਾਲ ਹੀ ਕੰਧ ਹੈ। ਇਹ ਜਿਹੜੀ ਕੰਧ ਹੈ, ਕੰਧ ਤੋਂ ਦਸ ਪੰਦਰਾਂ ਫੁੱਟ ਜਿਹੜੇ ਬੂਟੇ ਨੇ ਪਿੱਛੇ ਹਟਾ ਕੇ ਲਾਉਣੇ ਚਾਹੀਦੇ ਨੇ। ਹਾਲਾਂਕਿ ਅਸੀਂ ਇਹ ਪੰਦਰਾਂ ਫੁੱਟ ਪਿੱਛੇ ਲਾਈ ਵੀ ਆ, ਫੇਰ ਵੀ ਥੋੜਾ ਕੰਧ ਦਾ ਵੀ ਅਸਰ ਹੈਗਾ। ਤੇ ਆਲੇ ਦੁਆਲੇ ਅਸੀਂ ਦੂਜੇ ਬੂਟੇ ਵੀ ਲਾਏ ਨੇ ਇਹਨੂੰ ਬਚਾਉਣ ਵਾਸਤੇ। ਤੇ ਇਹਨਾਂ ਦਿਨਾਂ ਦੇ ਵਿੱਚ ਬੂਟਿਆਂ ਨੂੰ ਪ- ਅਹ ਗਰਮੀ ਤੋਂ ਬਚਾਉਣਾ ਬੜਾ ਜ਼ਰੂਰੀ ਹੈ। ਹਲਕਾ ਹਲਕਾ ਜਿਹੜਾ ਪਾਣੀ ਹੈ ਲਾਉਂਦੇ ਰਹਿਣਾ ਚਾਹੀਦਾ।